ਕਿਉਂਕਿ ਆਤਮਾ ਕਦੇ ਮਰਦੀ ਨਹੀਂ ਹੈ, ਆਤਮਾ ਅਜਰ ਅਮਰ ਹੈ। ਇਸ ਕਰਕੇ ਸਰੀਰ ਦਾ ਸੁਭਾਅ ਹੈ, ਜਿਵੇਂ ਆਪਣੇ ਬਸਤਰ ਪੁਰਾਣੇ ਹੋ ਜਾਂਦੇ ਐ ਜਾਂ ਆਪਣੇ ਬਸਤਰ ਗੰਦੇ ਹੋ ਜਾਂਦੇ, ਆਪਾਂ ਨਵੇਂ ਬਸਤਰ ਪਾ ਲੈਂਦੇ ਆ, ਇਸੇ ਤਰ੍ਹਾਂ ਹੀ ਆਤਮਾ ਅਜਰ ਅਮਰ ਹੈ, ਸਰੀਰ ਬਦਲਿਆ ਜਾਂਦਾ ਹੈ। ਸਰੀਰਕ ਤੌਰ ਤੇ ਭਾਵੇਂ ਅੱਜ ਆਪਣੇ ਵਿੱਚ ਨਹੀਂ ਹਨ, ਆਤਮਿਕ ਤੌਰ ਤੇ ਉਹ ਆਪਣੇ ਅੰਦਰ ਹਮੇਸ਼ਾ ਰਹਿਣਗੇ। ਅੱਜ ਉਹਨਾਂ ਦੇ ਯਾਦ ਦੇ ਵਿੱਚ ਮਹਾਂਪੁਰਸ਼ਾਂ ਨੇ, ਸਮੂਹ ਨਗਰ ਨਿਵਾਸੀਆਂ ਨੇ ਇਕੱਠੇ ਹੋ ਕੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਸਮਾਧੀ ਦਾ ਵੀ ਨੀਂਹ ਪੱਥਰ ਰੱਖਿਆ ਹੈ। ਅਸੀਂ ਨਗਰ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਐਡਾ ਕੋਈ ਹਰੇਕ ਨਹੀਂ ਕਰ ਸਕਦਾ। ਇਹ ਮਹਾਂਪੁਰਸ਼ਾਂ ਦੇ ਸੰਸਕਾਰ ਦਿੱਤੇ ਹੋਏ ਸੇਵਕਾਂ ਨੂੰ ਕਿੰਨਾ ਸੋਹਣਾ ਲਗਾਵ, ਮਹਾਂਪੁਰਸ਼ਾਂ ਨੂੰ ਸੱਦਣਾ। ਔਰ ਦਾਸ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਗਿਆਨੀ ਜੀ ਸਿੰਘਪੁਰੇ ਵਾਲੇ ਬੜਾ ਰਸ ਭਿੰਨਾ ਕੀਰਤਨ ਕਰਕੇ ਗਏ, ਜਿਨ੍ਹਾਂ ਨੇ ਆਪਾਂ ਨੂੰ ਗੁਰਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਵੱਲੋਂ ਚਲਾਈ ਹੋਈ ਉਦਾਸੀਨ ਪਰੰਪਰਾ ਔਰ ਉਹਨਾਂ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਉਸ ਪਰੰਪਰਾ ਦੇ ਵਿੱਚ ਸਾਡੇ ਸ਼ਿਵਰਾਮ ਦਾਸ ਬੈਦ ਜੀ ਮਹਾਰਾਜ ਸਨ। ਹਰ ਵਕਤ ਨਗਰ ਦੇ ਵਿੱਚ ਸੇਵਕਾਂ ਨੂੰ ਪ੍ਰੇਰਣਾ ਦੇਣੀ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ, ਇਹ ਮਹਾਂਪੁਰਸ਼ਾਂ ਦਾ ਕਰਮ ਹੁੰਦਾ ਹੈ। ਆਪਣੀ ਦਵਾਈ ਦੁਆਰਾ, ਆਪਣੇ ਭਜਨ ਬੰਦਗੀ ਦੇ ਦੁਆਰਾ ਸੰਗਤਾਂ ਦਾ ਭਲਾ ਕਰਨਾ, ਇਹ ਮਹਾਂਪੁਰਸ਼ਾਂ ਦਾ ਕਰਮ ਹੈ। ਉਹਨਾਂ ਤੋਂ ਜਾਣ ਤੋਂ ਬਾਅਦ ਇੱਕ ਖਲਾ ਪੈਦਾ ਹੋ ਗਿਆ, ਮਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸ਼ੰਕੇ ਪੈਦਾ ਹੋ ਗਏ, ਪਰ ਫਿਰ ਵੀ ਇਹ ਨਗਰ ਨਿਵਾਸੀ ਸੰਗਤਾਂ ਧੰਨ ਹਨ ਜਿਨ੍ਹਾਂ ਨੇ ਜਿੱਥੋਂ ਇਹ ਮਹੰਤ ਮਹਾਰਾਜ ਸਿਵਰਾਮ ਦਾਸ ਜੀ ਸੇਵਾ ਕਰਦੇ ਸੀ, ਉਵੇਂ ਹੀ ਸੇਵਾ ਉਹਨਾਂ ਦੇ ਚੇਲੇ ਮਹੰਤ ਰਾਮਾਨੰਦ ਜੀ ਜੋ ਹੈ ਉਹ ਕਰਦੇ ਹੈ। ਸੰਗਤਾਂ ਨੇ ਉਹਨਾਂ ਦੇ ਪ੍ਰਤੀ ਵਿਸ਼ਵਾਸ ਤੇ ਸ਼ਰਧਾ ਪ੍ਰਗਟਾਈ। ਸਾਨੂੰ ਆਸ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨਗੇ। ਹਮੇਸ਼ਾ ਹੀ ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ, ਇਹ ਮਹਾਪੁਰਸ਼ਾਂ ਦਾ ਸੁਭਾਅ ਹੁੰਦਾ ਹੈ। ਇਸ ਸੰਸਾਰ ਤੋਂ ਇੱਕ ਦਿਨ ਜਾਣਾ ਹੈ, ਪਰ ਇਹ ਨਹੀਂ ਕੋਈ ਪਤਾ ਉਹ ਸਮੇਂ ਕਦੋਂ ਆਉਣਾ। ਇਸ ਵਾਸਤੇ ਰਹਿੰਦੇ ਜੀ, ਉੱਠਦੇ ਬਹਿੰਦੇ ਤੁਰਦੇ ਫਿਰਦੇ ਜਿੰਨਾ ਹੋ ਸਕੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਜੀਵਨ ਸੁਖੀ ਰਹੇ। ਇਹ ਦੋ ਚੀਜ਼ਾਂ ਹੀ ਕਠਿਨ ਹਨ, ਸੇਵਾ ਤੇ ਸਿਮਰਨ। ਇਹ ਹਰੇਕ ਆਦਮੀ ਨਹੀਂ ਕਰ ਸਕਦਾ। ਜਿਵੇਂ ਗਿਆਨੀ ਜੀ ਕਹਿ ਕੇ ਗਏ ਨਾ ਕਿ ਕਈਆਂ ਨੇ ਆ ਕੇ ਇੱਧਰ ਫਿਰ ਬਾਕੀ ਪਿੱਛੇ, ਇਹ ਹਰੇਕ ਦੇ ਹਿੱਸੇ ਨਹੀਂ ਹੁੰਦਾ ਪ੍ਰੋਗਰਾਮ। ਸੇਵਾ ਤੇ ਸਿਮਰਨ ਦੋਨੇ ਕਠਿਨ ਹੈ। ਜੋ ਸੇਵਾ ਤੇ ਸਿਮਰਨ ਕਰ ਲੈਂਦਾ ਹੈ, ਫਿਰ ਗੁਰਬਾਣੀ ਕਹਿੰਦੀ ਹੈ, ਲੋਕ ਸੁਖੀਏ ਪਰਲੋਕ ਸੁਹੇਲੇ। ਲੋਕ ਦੇ ਵਿੱਚ ਸੁਖੀ ਰਹਾਂਗੇ ਅਸੀਂ, ਪਰਲੋਕ ਦੇ ਵਿੱਚ ਸੁਖੀ ਰਹਾਂਗੇ। ਇਸ ਵਾਸਤੇ ਜਾਣਾ ਅਸੀਂ ਵੀ ਹੈ ਸੱਜਣੋ, ਪਰ ਜਾਣ ਜਾਣ ਦੇ ਵਿੱਚ ਫਰਕ ਹੈ, ਕਿਉਂਕਿ ਇਹ ਕੋਈ ਪਤਾ ਨਹੀਂ ਕਦੋਂ ਚਲੇ ਜਾਣਾ, ਕਦੋਂ ਅਰਦਾਸ ਹੋ ਜਾਣੀ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਇਸ ਵਾਸਤੇ ਹਮੇਸ਼ਾ ਹੀ ਉੱਠਦੇ ਬਹਿੰਦੇ ਤੁਰਦੇ ਫਿਰਦੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਸਿਮਰਨ ਕਰਨਾ ਚਾਹੀਦਾ ਹੈ, ਤਾਂ ਜੋ ਸਾਡਾ ਜੀਵਨ ਸਫਲ ਹੋਵੇ। ਸ਼ਿਵਰਾਮ ਦਾਸ ਜੀ ਮਹਾਰਾਜ ਵੈਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆਪਣੀ ਬਾਣੀ ਨੂੰ ਵਿਰਾਮ ਦੇਵਾਂਗੇ। ਅਸੀਂ ਸਾਰੇ ਮਹਾਂਪੁਰਸ਼ਾਂ ਨੂੰ ਸਮਾਂ ਨਹੀਂ ਦੇ ਸਕਦੇ, ਕਿਉਂਕਿ ਸਮਾਂ ਵੀ ਬਹੁਤ ਘੱਟ ਹੈ, ਤੇਜ਼ੀ ਨਾਲ ਜਾ ਰਿਹਾ ਹੈ। ਜਿਹੜੇ ਮਹਾਂਪੁਰਸ਼ਾਂ ਨੂੰ ਸਮਾਂ ਨਹੀਂ ਦਿੱਤਾ ਜਾਂਦਾ, ਅਸੀਂ ਉਹਨਾਂ ਨੂੰ ਵੀ, ਉਹਨਾਂ ਵੱਲੋਂ ਵੀ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸਾਡੇ ਹੀਰੇ ਵਾਲੇ ਤੋਂ ਮਹਾਰਾਜ, ਉਥੋਂ ਦੇ ਕੋਠਾਰੀ ਜੀ ਮਹਾਰਾਜ ਪਹੁੰਚੇ ਆ। ਆਉਣਾ ਦਾ ਵੱਡੇ ਬਾਬਿਆਂ ਨੇ ਵੀ ਸੀਗਾ, ਤੇ ਇਸ ਕਰਕੇ ਉਹ ਨਾ ਆ ਪਾਏ ਕਿਸੇ ਕਾਰਨਾਂ ਕਰਕੇ। ਉਥੋਂ ਦੇ ਕੋਠਾਰੀ ਜੀ ਪਹੁੰਚੇ, ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਦੇ ਜੀ ਆਇਆਂ ਨੂੰ ਕਹਿੰਦੇ ਆ। ਸਾਡੇ ਮਹਾਂਪੁਰਸ਼ ਮਹਾਮੰਡਲੇਸ਼ਵਰ ਡਾਕਟਰ ਰਾਮ ਪ੍ਰਕਾਸ਼ ਸ਼ਾਸਤਰੀ ਜੀ ਮਹਾਰਾਜ ਢੁੱਡੀ ਵਾਲੇ, ਉਹਨਾਂ ਦੇ ਕਿਰਪਾ ਪਾਤਰ ਅਸ਼ੀਰਵਾਦ ਮਹੰਤ ਵੇਦ ਪ੍ਰਕਾਸ਼ ਜੀ ਪਹੁੰਚੇ ਹੈ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਆ। ਸਾਡੇ ਦੁੰਨੇ ਵਾਲੇ ਤੋਂ ਮਹੰਤ ਜਮਨਾ ਦਾਸ ਜੀ ਮਹਾਰਾਜ, ਉਹ ਵੀ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚੇ ਆ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਆ। ਧਨਪੁਰੇ ਤੋਂ ਸਾਡੇ ਮਹਾਂਪੁਰਸ਼ ਗੰਗਾ ਦਾਸ ਜੀ ਮਹਾਰਾਜ ਪਹੁੰਚੇ ਆ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਹੋਰ ਵੀ ਸਾਰੇ ਮਹਾਂਪੁਰਸ਼ ਪਹੁੰਚੇ ਆ, ਡੱਬ ਵਾਲੀ ਤੋਂ ਪਹੁੰਚੇ ਆ ਮਹਾਂਪੁਰਸ਼ ਸਾਡੇ ਦਰਸ਼ਨ ਦਾਸ ਜੀ ਮਹਾਰਾਜ, ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ, ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਨਗਰ ਵੱਲੋਂ, ਮਹਾਰਾਜ ਰਾਮਾਨੰਦ ਜੀ ਵੱਲੋਂ ਜੀ ਆਇਆਂ ਨੂੰ ਕਹਿੰਦੇ ਆ। ਹੋਰ ਵੀ ਜਿੰਨੇ ਮਹਾਂਪੁਰਸ਼ ਪਹੁੰਚੇ ਆ ਸਾਡੇ ਸਾਰਿਆਂ ਨੂੰ ਮਹਾਰਾਜ, ਸਾਡੇ ਗਣੇਸ਼ ਦਾਸ ਜੀ ਮਹਾਰਾਜ ਨਾਮਾਨੰਦੀ ਤੋਂ, ਕੁਮਾਰਸੀ ਤੋਂ ਪਹੁੰਚੇ ਆ, ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ।